ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome my YouTube channel ਤੇ ਨਵੇਂ ਵਲੋਗ ਦੇ ਵਿੱਚ। ਵਲੋਗ ਦੱਸਣ ਦੀ ਲੋੜ ਨਹੀਂ ਹੈਗੀ ਕਿਉਂਕਿ ਰਾਤ ਸੀਗੀ ਜਾਗੋ ਤੇ ਅੱਜ ਹੈਗਾ ਵਿਆਹ ਸਿਸਟਰ ਦਾ, ਤੇ ਹੁਣ ਸਾਰੇ ਰੈਡੀ ਸ਼ੈਡੀ ਹੋ ਕੇ ਉੱਥੇ ਚੱਲੇ ਆਪਾਂ, ਠੀਕ ਹੈ ਜੀ। ਤੇ ਪੱਗ ਆਪਾਂ ਵੀ ਬੰਨ੍ਹ ਲਈ ਹੈ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ। ਤੇ ਹੁਣ ਆਪਾਂ ਦਿਖਾਣੇ ਤੁਹਾਨੂੰ ਅੰਦਰ ਵੀ ਰੈਡੀ ਸ਼ੈਡੀ ਹੁੰਦੇ ਪਏ ਨੇ ਸਾਰੇ, ਤੇ ਅੱਜ ਦਿਖਾਣੇ ਤੁਹਾਨੂੰ ਸਾਰੇ। ਇਹ ਕਹਿੰਦੇ ਨੇ ਸਾਡੇ ਮਾਮੀ ਜੀ ਰੈਡੀ ਸ਼ੈਡੀ ਹੋ ਕੇ ਖੜੇ ਹੋਏ ਨੇ, ਤੇ ਉਹ ਕਹਿੰਦੇ ਅਸਤਰ ਅਸਲੀ ਹੈ, ਖੜੇ ਹੋਏ ਨੇ ਸਾਡੇ ਅਸਤਰ। ਹਾਏ ਹਾਏ ਹਾਏ, ਸਿਰਾ ਹੋਈ ਪਈ ਹੈ।
ਇਹਨੂੰ ਕੀ ਕਹਿੰਦੇ ਨੇ ਇਹਨੂੰ?
ਸਕਾਰਫ।
ਸਕਾਰਫ।
ਅਰੇ ਇਹ ਲੱਗਣਾ ਥੱਲੇ, ਓਏ ਹੋਏ ਹੋਏ, ਅੱਤ ਹੋਈ ਪਈ ਅੱਤ।
ਕੀ ਹੋਇਆ ਨਹੀਂ?
ਹੈਲੋ ਕਰੋ।
ਹੈਲੋ।
ਹੈਲੋ। ਚਲੋ ਜੀ, ਰੈਡੀ ਸ਼ੈਡੀ ਹੋ ਕੇ ਆ ਰਹੇ ਆ, ਪੈਂਟ ਕੋਟ।
ਆ ਰਹੇ ਆ। ਨਹੀਂ ਹੈ ਨਾ ਗੱਲ।
ਅਸਲੀ ਅਸਤਰ ਆ ਗਏ ਨੇ ਜੀ। ਇੱਧਰ ਮੂੰਹ ਕਰ ਓਏ। ਪੈਲਸ 'ਚ ਪਹੁੰਚ ਚੁੱਕੇ ਨੇ ਸਾਰੇ ਹੀ। ਇਹ ਹੈਗਾ ਜੀ ਸਾਡਾ ਪੈਲਸ। ਤੁਸੀਂ ਇੱਥੇ ਖੜੋ ਨਾ, ਆਈਟਮਾਂ ਚੈੱਕ ਕਰਨ ਵਾਲੇ ਬੰਦੇ ਆਏ ਨੇ ਇੱਧਰ। ਇਹਨਾਂ ਨੇ ਸਾਰੀ ਆਈਟਮ ਖਾ ਕੇ ਵੇਖਣੀ ਹੈ ਕਿ ਕਿਸੇ 'ਚ ਲੂਣ ਮਿਰਚ ਘੱਟ ਤੇ ਨਹੀਂ ਹੈਗਾ।
ਵੇਖੀ ਪਨੀਰ ਦਾ ਟੁਕੜੇ ਕਿਵੇਂ ਪਏ ਨੇ।
ਲੂਣ ਦੇ ਗਿੱਟੇ ਨੇ।
ਹੈਂ?
ਇਹਨਾਂ ਦੇ ਆਈਟਮਾਂ ਚੈੱਕ ਕਰਕੇ ਵੇਖਣੀ ਵੀਰੇ ਤੁਸੀਂ ਸਾਰੀਆਂ A ਤੋਂ ਲੈ ਕੇ Z ਤੱਕ, ਵੀ ਕੋਈ ਘੱਟ ਵੱਧ ਤੇ ਨਹੀਂ ਹੈਗਾ। Masala dosa, plain dosa, onion dosa, Mysore dosa, paneer dosa. ਕਿਹੜਾ ਖਾਓਗੇ?
ਆਗੇ ਆ ਜਾਓ।
ਆਗੇ ਆ ਜਾਓ। ਸਾਡੇ ਸਰ ਕਹਿੰਦੇ ਆਗੇ ਆ ਜਾਓ। ਅੱਛਾ, ਓਕੇ ਭਾਜੀ ਸਾਰਾ ਕੁਝ ਵੈਸੇ? ਹਾਂਜੀ ਭਾਜੀ।
ਠੀਕ ਹੈ।
ਓਕੇ ਜੀ ਸਾਰਾ ਕੁਝ?
ਠੀਕ ਹੀ।
ਆ ਕੁਲਚੇ ਵੀ ਖਾਓਗੇ ਭਾਜੀ ਤੁਸੀਂ? ਮੈਨੂੰ ਲੱਗਦਾ ਕੁਲਚੇ ਦੇ ਬਹੁਤ ਸ਼ੌਕੀਨ ਹੋ ਭਾਜੀ ਤੁਸੀਂ ਪੁਰਾਣੇ ਜਨਮ ਤੋਂ ਹੀ।
ਹੋਰ ਲਾਣੀ ਪਲੇਟ? ਮਾਰੀ ਭਾਈ ਇੱਕ ਇੱਕ ਮੂੰਹ ਤੇ।
ਨਾਕਾ ਸਾਲੀਆਂ ਦਾ welcome ਜੀਜੂ। ਪਲੇਟ ਰੈਡੀ ਹੁੰਦੀ ਪਈ ਹੈ। ਹੋਰ ਨਾ ਬੇਇੱਜ਼ਤੀ ਕਰਾ ਦਿਓ ਤੇ 100 ਰੁਪਏ ਵਾਲੀ ਲੈ ਆਈ ਚੁੱਕ ਕੇ। ਕਿੰਨੇ ਵਾਲੀ ਹੈ?
ਉਹ ਮੰਗਦੇ ਕਿੰਨੇ ਹੁੰਦੇ ਨੇ?
ਹੈਂ?
ਮੰਗਦੇ ਕਿੰਨੇ ਹੁੰਦੇ?
21,000।
5 ਰੁਪਏ। 21,000 ਮੰਗਦੇ?
21,000 ਲੈਣਾ, 21,000।
ਨਹੀਂ, ਨਹੀਂ।
21 ਲੈਣਾ, 21।
ਦੀਦੀ, ਪਹਿਲਾਂ 31 ਮੰਗਣਾ ਹੈ। ਪਹਿਲਾਂ 31, ਪਹਿਲਾਂ 31।
ਪਹਿਲਾਂ 31, ਫਿਰ 21 ਤੇ ਨਿਬੇੜ ਦਿਓ ਕੰਮ।
ਫਿਰ 11 ਤੇ ਨਿਬੜਨਾ ਤੁਹਾਡਾ। ਤੁਸੀਂ 31 ਮੰਗਣਾ ਹੈ?
31 ਮੰਗਾਂਗੇ, 21 ਦੇ
31 ਮੰਗਣਾ ਹੈ, 21 ਤੇ ਆਣਗੇ 11।
ਸਲਾਹਾਂ ਚੱਲਦੀਆਂ ਪਈਆਂ ਨੇ।
11।
11 ਤੇ ਬੰਨ੍ਹਣੀ ਇਹਨਾਂ ਦੀ ਗੱਲ ਇਹਨਾਂ ਦੀ।
ਆਹੋ।
ਸਮਾਈਲ ਰੱਖਿਓ ਫੇਸ ਤੇ, ਠੀਕ ਹੈ?
ਅੰਦਰ ਜਾ ਮੇਰੇ ਮਾੜਾ।
ਤੁਸੀਂ ਵੀ ਕਰਾ ਲਓ। ਓਕੇ ਓਕੇ, ਵੀਰੇ ਤੁਸੀਂ ਵੀ ਕਰਾਓ। ਓਕੇ ਡਨ, ਚਲੋ।
ਚਲੋ ਜੀ, ਕਰੋ ਕਾਰਵਾਈ। ਚਲੋ ਜੀ, ਕਿੱਥੇ ਕੈਮਰਾ ਚੱਲਦਾ ਪਿਆ? ਉਹ ਕਿੱਥੇ ਲਾਈਟ ਕਰੋ ਜੀ ਡਿਮਾਂਡ। ਕਰੋ ਜੀ, ਹੋ ਗਿਆ ਭਾਜੀ, ਹੋ ਗਿਆ, ਹੋ ਗਿਆ। ਤੁਸੀਂ
ਬੋਲੀ ਪਾ ਦੇ।
ਚਲੋ ਬਾਅਦ ਚ ਦੇਖਦੇ ਹਾਂ, ਬਾਅਦ ਚ ਗਿਣਤੀ ਕਰ ਲਿਓ।
ਨਹੀਂ, ਗਿਣਤੀ ਤਾਂ ਹੁਣ ਕਰਨੀ ਹੈ। ਗਿਣੋ ਬਈ।
ਦੋ ਚਾਰ ਨੋਟ।
ਹਾਂ, ਕੱਢੋ ਹੋਰ। 31,000 ਰੁਪਏ। ਹੋਰ ਦਵੋ। ਤਾਂ ਹੀ ਕੈਂਚੀ ਮਿਲਣੀ ਹੈ।
ਕਿਰਪਾਨ ਨਾਲ ਕੱਟ ਲਾਂਗੇ ਫਿਰ।
ਪੈਰ ਅਲਾਊਡ ਨਹੀਂ ਹੈਗਾ।
ਦੁਬਾਰੇ ਗਿਣਤੀ ਕਰੋ, ਵੱਧ ਹੀ ਹੋਣਗੇ।
ਨਹੀਂ, ਘੱਟ ਆ।
ਨਹੀਂ, ਵੱਧ ਹੋਣਗੇ, ਦੁਬਾਰੇ ਗਿਣਤੀ ਪੁੱਠੇ ਕਰਕੇ ਗਿਣ ਲਓ।
ਘੱਟ ਆ, ਘੱਟ ਆ, ਦਵੋ ਹੋਰ। ਏਦਾਂ ਨਹੀਂ ਜਾਣਾ ਅੰਦਰ, ਦਵੋ ਹੋਰ। ਤੁਸੀਂ ਵੀ ਸਾਡਾ ਸਾਥ ਦੇ। ਚਲੋ ਇੱਕ ਬੋਲ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੋਟ, ਮਜ਼ਾ ਤਾਂ ਆਵੇ ਜੇ ਜੀਜਾ ਕੱਢੇ ਨੋਟ।
ਤੁਸੀਂ ਜਿਹੜੀ ਮਰਜ਼ੀ ਬੋਲੀ ਪਾ ਦਿਓ, ਮੈਂ ਪੱਕਾ ਠੀਕ ਆ।
ਲਓ ਜੀ, ਜੈ ਕੌਰ ਮੇਰੀ ਭੈਣ ਆ ਚੁੱਕੀ ਹੈ, ਮਿਲੋ ਜੀ ਸਾਨੂੰ। ਤੇ ਇੱਧਰ ਸਾਡੇ ਮਾਮੇ ਜੀ ਪਹੁੰਚ ਚੁੱਕੇ ਨੇ, ਵਿਆਹ 'ਚ ਸ਼ਾਮਿਲ ਹੋਏ ਨੇ। ਹੁਣੇ ਹੁਣੇ ਆਏ ਨੇ ਜੀ, ਹੁਣੇ ਹੁਣੇ ਜੀ, ਹੁਣੇ ਹੁਣੇ। ਹਾਈ ਕਰ ਦੇ।
ਆ ਗਏ ਆ।
ਚਲੋ ਜੀ, ਹੁਣ ਆ ਗਏ ਆ, ਚੰਗਾ।
ਬੱਲੇ ਬੱਲੇ ਵੀ ਤੇਰੇ ਨਾਲ ਮੈਂ ਜੱਚਦੀ, ਬੱਲੇ ਬੱਲੇ ਵੀ ਤੇਰੇ ਨਾਲ ਮੈਂ ਜੱਚਦੀ, ਬੱਲੇ ਵੀ ਤੇਰੇ ਨਾਲ ਮੈਂ ਜੱਚਦੀ, ਜਿਵੇਂ ਚੰਨ ਨਾਲ ਜੱਚਦੇ ਨੇ ਤਾਰੇ ਤੇਰੇ ਨਾਲ, ਜਿਵੇਂ ਚੰਨ ਨਾਲ ਜੱਚਦੇ ਨੇ ਤਾਰੇ ਵੇ ਤੇਰੇ ਨਾਲ ਮੈਂ ਜੱਚਦੀ। ਅੱਜ ਦੇਖਦੇ ਨੇ ਖੜ ਸਾਨੂੰ ਸਾਰੇ ਵੇ ਤੇਰੇ। ਜੁੱਤੀ ਕਰੇ ਕਾਪੀ ਤੇਰੀ ਚਾਂਦੀ ਦੀਆਂ ਝਾਂਜਰਾਂ, ਜੁੱਤੀ ਕਰੇ ਕਾਪੀ ਤੇਰੀ ਚਾਂਦੀ ਦੀਆਂ ਝਾਂਜਰਾਂ, ਲਾਲ ਸੂਹੀ ਸਲਵਾਰ ਹੋਵੇ ਨੀ ਮੈਂ ਪਾ ਕੇ ਨਿਕਲਾਂ, ਹੋਵੇ ਨੀ ਮੈਂ ਪਾ ਕੇ ਨਿਕਲਾਂ, ਜਾਂਦੀ ਨਾਲ ਹੋਵੇ ਨੀ ਮੈਂ ਪਾ ਕੇ ਨਿਕਲਾਂ, ਦਿਲ ਦਾ ਜਾਨੀ ਨਾਲ ਹੋਵੇ ਨੀ ਮੈਂ ਪਾ ਕੇ ਨਿਕਲਾਂ, ਦਿਲ ਦਾ ਜਾਨੀ ਨਾਲ ਹੋਵੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਨੀ ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਨੀ ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਫੈਮਿਲੀ ਆਪਣੀ ਪ੍ਰਸ਼ਾਦਾ ਛਕਦੀ ਹੋਈ। ਅਸੀਂ ਤੇ ਛਕ ਆਏ ਆ ਉੱਥੇ, ਆਪਾਂ ਤੇ ਛਕ ਲਿਆ ਹੈ। ਦੁਰ ਦੁਰ ਫਿਟੇ। ਤੇ ਹੁਣ ਆਪਣੀ ਫੈਮਿਲੀ ਐ ਨੂੰ ਈ ਨੂੰ ਈ ਨੂੰ। ਤੁਹਾਨੂੰ ਕਿੱਦਾਂ ਦਾ ਲੱਗਿਆ ਸਾਡਾ ਪ੍ਰੋਗਰਾਮ? ਥੋੜਾ ਜਿਹਾ ਵਿਚਾਰ ਦਿਓ ਆਪਣੇ।
ਠੀਕ ਲੱਗਾ।
ਹਾਂਜੀ।
ਵਧੀਆ ਲੱਗਾ।
ਘੈਂਟ ਜੀ। ਪ੍ਰਸ਼ਾਦਾ ਕਾਹਦੇ ਨਾਲ ਛਕਿਆ ਜੀ ਤੁਸੀਂ?
ਖਾਧਾ ਮੈਂ ਦਾਲ ਨਾਲ।
ਦਾਲ ਨਾਲ?
ਦਾਲ ਤੇ ਰਾਜਮਾ।
ਰਾਜਮਾ ਬਸ, ਰੋਟੀ ਨਹੀਂ ਖਾਧੀ? ਓਕੇ ਆ ਕੰਮ? ਓਕੇ ਜੀ, ਓਕੇ ਆ ਬਾਪੂ ਕਹਿੰਦਾ।
ਓਕੇ ਰਿਪੋਰਟ।
ਤੇ ਹੁਣ ਦੀਦੀ ਕੇ ਵੀ ਡੋਲੀ ਤੁਰਨ ਲੱਗੀ ਹੈ, ਜਿਹੜਾ ਨੇ ਪ੍ਰਸ਼ਾਦਾ ਪਾਣੀ ਛਕ ਲਿਆ।
ਦੀ ਤਕਦੀਰ ਹਾਂ ਖੇੜਾ ਵੇ ਵੀਰਾ ਵਸਦਾ ਰਹੇ ਤੇਰਾ ਵੇਹੜਾ, ਖੇੜਾ ਵੇ ਵੀਰਾ ਵਸਦਾ ਰਹੇ ਤੇਰਾ ਵੇਹੜਾ, ਖੇੜਾ ਵੇ ਵੀਰਾ ਵਸਦਾ ਰਹੇ ਤੇਰਾ ਵੇਹੜਾ। ਯਾਰੀ ਨੀ ਸਾਡੀ ਚਿੜੀਆਂ ਦਿਲਾਂ ਦੀ ਉਡਾਰੀ, ਹਾਂ ਸਈਓ ਨੀ ਮੈਂ ਚੁਗਣ ਚੱਲੀ, ਸਈਓ ਨੀ ਮੈਂ ਚੁਗਣ ਚੱਲੀ, ਹਾਂ ਚੁਗਣ ਚੱਲੀ ਨੀ ਜਿੱਥੇ ਗਈ ਮੇਰੀ ਜੋਗ ਖਿਲਾਰੀ। ਆਵੋ ਨੀ ਆਵੋ ਨੀ ਲਾਵੋ ਸ਼ਗਨਾਂ ਦੀ ਮਹਿੰਦੀ। ਓ ਵੀਰ ਸਲਾਮਤ ਰੱਖੀਂ ਮੇਰੇ ਰੱਬਾ, ਓ ਵੀਰਾਂ ਨਾਲ ਭਰਜਾਈਆਂ, ਹਾਂ ਜੁਗ ਜੁਗ ਵਸੇ ਮੇਰਾ ਕੁੜਮ ਕਬੀਲਾ, ਮਿਹਰ ਕਰੀਂ ਮੇਰੇ ਸਾਈਆਂ। ਨਾ ਮਾਹੀਏ ਨਾਲ ਤੋਂ ਨੀ ਮਾਂ ਮੈਨੂੰ ਨਾ ਮਾਹੀਏ ਨਾਲ ਤੋਂ, ਨਾ ਮਾਹੀਏ ਨਾਲ ਤੋਂ ਨੀ ਮਾਂ ਮੈਨੂੰ ਨਾ ਮਾਹੀਏ ਨਾਲ ਤੋਂ, ਨਾ ਮਾਹੀਏ ਨਾਲ ਤੋਂ ਨੀ ਮਾਂ ਮੈਨੂੰ ਨਾ ਮਾਹੀਏ ਨਾਲ ਤੋਂ, ਨਾ ਮਾਹੀਏ ਨਾਲ ਤੋਂ ਨੀ ਮਾਂ ਮੈਨੂੰ ਨਾ ਮਾਹੀਏ।
ਲੋ ਜੀ, ਡੋਲੀ ਤੁਰ ਗਈ ਹੈ ਤੇ ਹੁਣ ਹੈਗਾ ਸਾਡਾ ਐਂਡ ਵਲੌਗ ਦਾ, ਤੇ ਵਲੌਗ ਨੂੰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ? ਕੀ ਕਰਨਾ?
Like, subscribe, share and
comment. Bye bye.
Bye.
ਆ ਗਏ
ਚੱਲੇ ਆ। ਇੱਥੇ ਆ। ਇੱਥੇ ਆ।